Welcome back to the vlog.
Guys, ਗਾਇਜ਼, ਆ ਦੇਖੋ close up tattoo.
ਸਾਰੇ ਵਧੀਆ ਹੀ ਹੋਵੋਗੇ। Close up tattoo. ਇਹ ਮੋਇਸਚਰਾਈਜ਼ਰ ਲਾ ਰਹੇ ਹਾਂ। ਅੱਜ ਅਸੀਂ ਜਾ ਰਹੇ ਹਾਂ ਪਟਿਆਲੇ। ਪਟਿਆਲੇ ਕੀ ਕਰਨ ਜਾ ਰਹੇ ਹਾਂ?
ਬੀਨ ਵਜਾਉਣ।
ਕ- ਪਟਿਆਲੇ ਬੀਨ ਵਜਾਉਣ ਜਾ ਰਹੇ ਹਾਂ ਤੇ ਅੱਜ ਅਸੀਂ ਨਵੇਂ ਰਸਤੇ ਤੋਂ ਜਾ ਰਹੇ ਹਾਂ।
ਹਾਂ, ਨੋ ਸਮੋਕਿੰਗ ਵਾਲੇ ਤੋਂ।
ਅਫਗਾਨੀ ਅਫ- ਅਫਗਾਨਿਸਤਾਨ ਵਾਲੇ ਰਸਤੇ। ਅੱਛਾ, ਤੂੰ ਵੀ ਟੰਗ ਲਿਆ?
ਹਾਂ, ਨੋ ਸਮੋਕਿੰਗ ਵਾਲਾ ਰਸਤੇ ਤੋਂ ਜਾ ਰਹੇ ਹਾਂ।
ਅੱਛਾ, ਇਹਨੇ ਵੀ ਟੰਗ ਲਿਆ।
ਹਾਂ ਚੋ
ਦੇਖੋ ਮੁੰਡੇ ਕਿਹੜੇ ਰਸਤੇ ਤੋਂ ਤੁਰ ਰਹੇ ਨੇ।
ਬਸ ਠੀਕ ਹੈ।
ਅੱਜ ਨਾਭੇ ਹੁੰਦੇ ਹੋਏ ਜਾਵਾਂਗੇ।
ਅੱਜ
ਨਾਭੇ ਜਾਣਾ?
ਨਾਭੇ ਤੋਂ ਕੇ ਚੱਲੀਏ।
ਨਾਭੇ ਰਵੀ ਦੇ ਰਵੀ ਦੇ ਰਵੀ ਦੇ
ਚਲੋ ਚਲੋ।
ਨਾਭੇ ਹੋ ਕੇ ਚੱਲ
ਨਾਨਕੇ ਵਿੱਚ ਦੀ, ਐਲ
ਅਹ,
ਆ ਸਿੱਧਾ।
ਸਿਕੰਦਰਜੀਤ ਦੇ ਨਾਨਕਿਆਂ ਦੇ ਵਿੱਚ ਦੀ, ਨਾਲੇ ਨਾਨੂ ਨੂੰ ਮਿਲ ਜਾਂਗੇ।
ਆਪਣੇ ਸਿਕੰਦਰ ਜੀ ਦੇ ਨਾਨੂ ਦਾ ਚੰਬੇ ਐ। ਵਾਹਿਗੁਰੂ ਜੀ।
ਵਾਹਿਗੁਰੂ ਜੀ।
ਉਹ ਤਾਂ
ਇਹ ਵਲੌਗ ਆਂਟੀ ਅੰਕਲ ਦੇਖਣਗੇ।
ਕੋਈ ਚੱਕਰ ਨਹੀਂ, ਆਪਾਂ ਤਾਂ
ਕੋਈ ਨਹੀਂ।
ਆਪਾਂ ਨੂੰ ਚੰਬੇ ਦਾ।
ਆ- ਆਪਣੀ ਸ਼ਬਦਾਵਲੀ ਉਹ ਅੰਕਲ ਆਂਟੀ ਦੇਖਣਗੇ। ਅੱਛਾ,
ਹਾਂ,
ਓਏ
ਉਹ ਪਤਾ ਕੀ ਆ, ਮੰਮੀ ਮੂਹਰੇ ਨਾਲ ਗੱਲ ਕਰਿਓ ਯਾਰ।
ਠੀਕ ਹੈ, ਚਲ ਚੰਬਾ ਉਹ ਬੀਪ ਪਾ ਦੂੰਗਾ।
ਹਾਂ, ਬੀਪ ਪਾ ਦਿਓ ਮੰਮਾ।
ਆਪਾਂ ਚੰਬੇ ਘੁੰਮਣ ਜਾਣਾ ਹੈ।
ਨਹੀਂ, ਆਪਾਂ ਓਏ ਕਿਹੜੇ ਨਾਨੇ ਦੀ ਸਿਟੀ ਦੀ ਯੂਜ਼ ਕਰੀ ਆ।
ਹਾਂ, ਕੌਣ? ਨਾ ਨਾ ਨਾ,
ਆਪਾਂ ਤਾਂ ਚੰਬੇ ਘੁੰਮਣ, ਨਾਨੇ ਦਾ ਕੋਈ ਲਿੰਕ ਹੀ ਨਹੀਂ ਹੈਗਾ ਉਧਰ।
ਹਾਂ, ਡਲਹੌਜ਼ੀ ਜਾਣਾ, ਡਲਹੌਜ਼ੀ
ਡਲਹੌਜੀ ਜਾਣਾ ਆਪਾਂ ਤਾਂ, ਡਲਹੌਜੀ।
ਬਸ ਠੀਕ ਹੈ,
ਆ
ਆਹ ਦੇਖੋ ਜਾ ਰਹੇ ਆ।
ਬਸ ਠੀਕ ਹੈ, ਤੁਹਾਨੂੰ ਆਉਂਦਾ ਵੀ ਮਿਲਦੇ ਆ ਥੋੜੇ ਟਾਈਮ ਬਾਅਦ। ਗੱਲ ਸੁਣਨ ਵਿੱਚ ਤਤਕਾਲ ਦਾ ਮਤਲਬ ਦਸਵੀਂ ਫੇਲ ਹੈਗਾ।
ਓਏ,
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਰੇਲਵੇ ਸਟੇਸ਼ਨ ਤੇ ਵੀ ਤਤਕਾਲ ਟਿਕਟਾਂ ਹੁੰਦੀਆਂ ਨੇ, ਉਹ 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 ਦਸਵੀਂ ਫੇਲ ਹੁੰਦੇ ਨੇ।
ਆ ਗੱਲ ਦੇਖ ਲਓ। ਹਾਂ, ਹਰੇ ਉਹੀ ਮੈਂ ਆਹੀ ਕਹਿਣ ਲੱਗਿਆ ਸੀ, ਉਹੀ ਮਰੀ ਜਾਂਦਾ। ਉਹਦਾ ਤਤਕਾਲ ਹੈ,
ਬਾਬੇ,
ਹਾਂ,
ਤਤਕਾਲ ਐਮਰਜੈਂਸੀ ਆ ਬਰੋ,
ਜਿਹੜਾ
ਤਤਕਾਲ ਐਮਰਜੈਂਸੀ ਹੁੰਦਾ ਵੀ
ਬਸ
ਜਿਹੜਾ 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 ਬਣਾਉਂਦਾ ਨਾ, ਜਦੋਂ ਮੈਂ ਵੀ ਬਣਵਾਇਆ, ਉਹਨੇ ਉਹਨੇ ਦੱਸਿਆ ਵੀ ਤਤਕਾਲ ਦਾ ਮਤਲਬ ਇਹ ਹੁੰਦਾ।
ਛੇਤੀ ਛੇਤੀ ਨਿਕਲੇ। ਹਾਂ ਹਾਂ, ਫਿਰ ਉਹ ਤੇਰਾ ਬਣਾ ਗਿਆ।
ਮੈਂ ਮੇਰਾ ਤਾਂ ਸਾਲਾ ਸਿੰਪਲ ਜੀ ਬਣਿਆ, ਮੇਰੇ ਤਾਂ ਸਾਲਾ ਬਹੁਤ ਚਿਰ ਦਾ ਬਣਿਆ ਹੋਇਆ।
ਤੇਰਾ ਬਣਾ ਗਿਆ ਉਹ। ਕਹਿੰਦਾ ਕ- ਇਹ ਤਾਂ ਬਹੁਤ ਚਿਰਾਂ ਦਾ ਬਣਿਆ ਹੋਇਆ ਬਾਈ।
ਹੋਰ ਮੈਂ ਛੋਟਾ ਹੁੰਦਾ ਮੈਂ
ਓਏ ਬਰੋ,
ਬਾਈ ਇਹ ਜਦ ਛੋਟਾ ਜਾਂਦਾ ਸੀ,
ਛੋਟਾ,
ਤਤਕਾਲ ਦਾ ਮਤਲਬ ਐਮਰਜੈਂਸੀ।
ਇਹਦਾ ਉਹ ਤੋਂ ਬਣਨ ਲੱਗ ਗਿਆ।
ਮੇਰੇ ਤਾਂ ਰੀਨਿਊ ਵੀ ਹੋਇਆ ਹੋਇਆ ਪਾਸਪੋਰਟ।
ਹਾਂ, ਤਤਕਾਲ ਦਾ ਮਤਲਬ ਐਮਰਜੈਂਸੀ।
ਮੇਰਾ ਵੀ ਹੋਇਆ ਹੋਇਆ।
ਇਹਦਾ ਤਾਂ ਹੋਰ ਹੋਰ ਇਹਦਾ ਦੋ ਵਾਰ ਬਣ ਗਿਆ ਪਾਕ ਫੁੱਦੂ।
ਓਏ, ਤਤਕਾਲ ਦਾ ਮਤਲਬ ਵੀ ਛੇਤੀ ਛੇਤੀ ਪੈਸੇ ਜਿੰਨੇ ਮਰਜ਼ੀ ਲੈ ਲਓ, ਬਸ ਛੇਤੀ ਬਣਾ ਦਿਓ।
ਹਾਂ, ਨਾ ਕਿ ਦਸਵੀਂ ਪਾਸ ਫੇਲ। ਕਹਿੰਦਾ
ਉਹਦੇ
ਦਸਵੀਂ ਨਾਲ ਕੋਈ ਰਿਲੇਟਡ ਨਹੀਂ, ਐਜੂਕੇਸ਼ਨ ਨਾਲ ਕੋਈ ਰਿਲੇਟਡ ਨਹੀਂ, ਰਿਲੇਸ਼ਨ ਨਹੀਂ ਇਹਦਾ।
ਦਸਵੀਂ ਫੇਲ ਇਹਦਾ ਤਤਕਾਲ ਚ ਬਣਦਾ ਆ। ਨਾ ਨਾ, ਮੈਨੂੰ ਦੱਸੋ ਇਹ ਗੱਲ ਦਾ ਮਤਲਬ ਕੀ ਹੋਇਆ ਵੀ ਜਿਹੜਾ ਦਸਵੀਂ ਫੇਲ ਆ ਉਹਦਾ ਤਤਕਾਲ ਚ ਬਣੂਗਾ? ਉਹ ਸਾਲੇ ਉਹਦਾ ਗੂਠਾ ਗਾਠਾ ਲਾਉਣ ਹੁੰਦਾ ਵੀ ਜਿਹੜਾ ਦਸਵੀਂ ਫੇਲ ਆ ਉਹ ਗੂਠਾ ਲਾਊਗਾ।
ਹਾਂ ਹਾਂ, ਉਹ ਤਾਂ ਐਵੇਂ ਹੈਗਾ ਨਾ, ਨਾ ਕੋਈ ਗੱਲ ਨਹੀਂ।
ਆਹ ਥੋੜੀ ਹੁੰਦਾ। ਸੌਰੀ।
ਤੇ ਉਹ ਤਾਂ ਐ ਹੈਗਾ ਵੀ ਜਿਹਨੇ ਬਾਹਲੀ ਐਮਰਜੈਂਸੀ ਹੋਵੇ, ਬਾਹਲੀ ਨਜਾਇਜ਼,
ਹਾਂ,
ਹਾਂ, ਤਾਂ ਇਹ ਤਤਕਾਲ ਉਹਦਾ ਤਾਂ ਕੋਈ ਮਤਲਬ ਹੀ ਨਹੀਂ, ਕਲੋਜ਼ ਕਾਲ ਤਾਂ ਕਰਦਾ ਹੀ ਰਹਿੰਦਾ।
ਤਾਂ ਹੈ close call. ਵੈਰੀ ਵੈਰੀ ਕਲੋਜ਼ ਕਾਲ ਹੋ ਗਈ,
ਇਹ ਇਹ ਫਿਰ ਸਮਝਦਾ ਨਹੀਂ ਨਾ ਵੀ ਰਾਜਿਆਂ ਦੇ ਰੱਥ ਮੰਗ ਨਹੀਂ ਜਾ ਰਹੀ ਗੱਡੀ।
ਵੈਰੀ ਕਲੋਜ਼ ਕਾਲ ਹੋ ਗਈ ਸੀਗੀ। ਹੁਣ ਇਹਦੇ ਨਾਲ ਨਹੀਂ ਕਲੋਜ਼ ਕਾਲ ਕਰਨੀ ਆਪਾਂ। ਆਪਾਂ ਪਹੁੰਚ ਚੁੱਕੇ ਹਾਂ ਰਾਇਲ ਸਿਟੀ ਨਾਭਾ। ਜਦੋਂ ਨਾਭੇ ਦਾ ਰਾਜਾ ਸੀਗਾ ਰਵੀ ਜਿਹੜਾ,
ਹਾਂਜੀ,
ਉਹ ਮਾਰਿਆ
ਹਾਂ, ਉਹ ਬਾਹਰ ਹੈ ਹੁਣ, ਕਿਉਂਕਿ ਹੁਣ ਹਾਂ ਕਿਉਂਕਿ ਹੁਣ ਇੰਡੀਅਨ ਨਹੀਂ ਰਿਹਾ ਨਾ ਉਹ, ਤੇ ਉਹਨੇ ਦਾੜੀ ਰੱਖ ਲਈ।
ਹੁਣ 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 ਨਾਭਾ ਆਪਣੇ ਅੰਡਰ ਆ। ਹਾਂ, ਤੇ ਆਪਾਂ ਦਾੜੀ ਕੱਟ ਲਈ।
ਹਾਂ
ਆਪਾਂ ਹੁਣ ਲ ਲ ਲ ਲ ਲ ਲ ਆਹ ਸ਼ਬਦ ਵਰਤ ਦਿੰਦੇ ਨੇ, ਜਿਹੜਾ ਵੀ ਕਲੀਨ ਸ਼ੇਵ ਕਰ ਲੈਂਦਾ ਕਹਿੰਦੇ ਨੇ ਕੀ ਜੋ ਯਾਰ।
ਹਾਂ, ਇੰਡੀਅਨ ਸਾਈਕਲ ਉਹ ਹੈ ਵੀ ਜਿਹੜਾ ਕਲੀਨ ਸ਼ੇਵ ਕਰਨ ਦਾ ਉਹ ਉਹ ਹੈਗਾ, ਜਿਵੇਂ ਬੀ ਆਰ ਅੰਬੇਦਕਰ ਗੇਟ ਹੈ ਇਹ।
ਮੇਰੇ ਨਾਲ ਡਿਬੇਟ ਕਰੋ ਏਬੀਪੀ ਨਿਊਜ਼ ਤੇ ਬਹਿ ਕੇ
ਮੋ
ਲੈਂਦੇ ਹਥੇ ਯਾਰ।
ਉਹ ਮੋਸਟਲੀ ਇੰਡੀਆ 'ਚ ਸਾਲੇ ਦਾੜੀਓ ਵੱਟ ਕੇ ਰੱਖਦੇ।
ਯਾਰ ਯਾਰ ਸ਼ਾਹਰੁਖ ਖਾਨ ਉਹਨੇ ਦਾੜੀ ਤੋਂ ਬਿਨਾਂ ਹੀ ਰਹੇ ਨੇ ਐਕਟਰ।
ਓਏ ਉਹੀ ਤਾਂ ਗੱਲ ਆ ਯਾਰ, ਇਹਨਾਂ ਨੂੰ ਸਿਰਾ ਹੋ ਰਿਓ
ਹਾਂ,
ਰੀਅਲ ਮੂਮੈਂਟ।
ਰੀਅਲ। ਸਹੀ ਗੱਲ ਆ ਬਈ।
ਪੰਜ ਹਜ਼ਾਰ ਨੰਬਰ ਪਲੀਜ਼ ਆ ਮੋਟੇ ਕੀ ਜਾ
ਬਸ ਉਹ ਪੁ- ਪੁੱਠਾ ਕਰਕੇ ਮਾਈਨਸ ਵਨ ਕਰ ਦੋ।
ਮਾਈਨਸ ਵਨ ਕਰ ਦੋ ਬਸ।
ਪੁੱਠਾ ਕਰਕੇ Minus one.
ਪਟਿਆਲੇ ਪਹੁੰਚ ਗਏ ਤੇ ਉਹ ਦੋਨੇ ਗਏ ਹੋਏ ਨੇ ਹਲੇ, ਅਹ ਸਿਕੰਦਰਜੀਤ ਤੇ sidhu, ਉਹ ਜਾਂਦੇ ਨੇ, ਮੈਂ ਦਿਖਾਨਾ। ਉਹ ਅੰਦਰ ਇਹਦੇ ਇਹਦੇ ਇਹ ਸ਼ਾਪ ਦੇ ਅੰਦਰ ਗਏ ਨੇ, sidhu ਦਾ ਕੋਈ ਕੰਮ ਹੈ। ਕਹਿੰਦਾ ਮੈਂ ਕਦੇ ਅੰਦਰ ਗਿਆ ਨਹੀਂ, ਮਤਲਬ ਆਹ ਸ਼ਾਪ ਦੇ ਅੰਦਰ ਕਦੇ ਨਹੀਂ ਗਿਆ ਉਹ sidhu ਨਾਲ। sidhu ਦਾ ਤਾਂ ਆਉਣਾ ਜਾਣਾ, ਹੋਰ ਸਾਰੇ ਗਏ ਨੇ, ਇਕੱਲਾ ਉਹ ਨਹੀਂ ਗਿਆ ਸੀਗਾ। ਤਾਂ ਇਸ ਵਾਰ ਅਸੀਂ ਵੀ ਨਾਲ ਉਹਨੂੰ ਭੇਜਿਆ ਵੀ ਤੂੰ ਜਾ ਕੇ ਦੇਖ ਅੰਦਰ ਕੀ ਹੈ। ਬਹੁਤ ਘੈਂਟ ਸ਼ਾਪ ਹੈਗੀ, ਬਹੁਤ ਘੈਂਟ ਬੰਦਾ ਉਹ। ਪਰ ਭੁੱਖ ਬਹੁਤ ਲੱਗ ਰਹੀ ਹੈ, ਇਸ ਲਈ ਇਹ ਤੋਂ ਪਹਿਲਾਂ ਕੁਝ ਖਾਵਾਂਗੇ, ਬਾਅਦ ਚੋਂ ਕੁਝ ਖਾਵਾਂਗੇ। ਕੁਝ ਖਾਣ ਨੂੰ ਲੱਭਦੇ ਆ। ਇੱਥੇ ਦੇ ਇੱਕ ਇੱਕ ਸ਼ਾਪ ਹੈ ਆਰਗੈਨਿਕ ਚਿਕਨ। ਉਹ ਇਹਦਾ ਫੌਜੀ ਵਾਲੀ ਸਕਾਰਪੀਓ ਖੜੀ ਆ, ਪੂਰੇ ਕਰਨਲ ਸਾਹਿਬ ਖੜੇ ਨੇ। ਫਸਟਰਸ ਫਸਟਰਸ ਕੀ ਮਤਲਬ? ਸ਼ੀਸ਼ੇ ਦਾ ਕਵਰ ਲੈਣਾ ਹੈ ਨਾ ਆਪਾਂ। ਹਮ, ਇਹ ਸਾਰੀ ਗੱਡੀਆਂ ਦੀ ਮਾਰਕੀਟ ਹੈ ਬ్రో।
ਹਾਂਜੀ, ਇਹੀ ਤਾਂ ਹੈ AC market.
Okay,
AC market ਕਿਆ ਕਿਆ ਸਾਈ ਮਾਰਕੀਟ।
ਸਾਈ ਮਾਰਕੀਟ ਹੈ। ਏਸੀ ਮਾਰਕੀਟ ਤਾਂ sidhu ਵਾਲੀ ਹੈਗੀ, ਉਹ ਤਾਂ ਇੰਡੀਅਨ ਰੁਪੀਸ ਨੇ ਉੱਥੇ ਤਾਂ।
ਹਾਂ, ਇਹ ਤਾਂ sidhu ਵਾਲੀ ਹੈ। ਹੂੰ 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 ਔਰ ਇਹ ਕਈ ਦੁਕਾਨਾਂ ਕੋਲ ਠੇਕਾ ਹੈ ਆਰਮੀ ਉਰਮੀ ਦੀ ਗੱਡੀਆਂ ਦਾ, ਪੁਲਿਸ ਪਾਲਸ ਦੀਆਂ ਗੱਡੀਆਂ ਦਾ, ਜਿਵੇਂ ਆਹ ਗੱਡੀ ਖੜੀ ਹੈ, ਇਹਨਾਂ ਕੋਲ ਹੀ ਹੁੰਦਾ ਵੀ ਇਹਨਾਂ ਕੋਲ ਹੀ ਠੀਕ ਹੋਣਗੀਆਂ।
ਹਾਂ, ਜਿਵੇਂ ਆ ਇਹਨਾਂ ਦਾ। ਓਕੇ, ਫਿਰ ਇਹ ਫਿਰ ਨਾਰਮਲ ਕਸਟਮਰ ਦੀ ਗੱਡੀਆਂ ਫੜਦੇ ਨੇ ਜਿੰਨਾਂ ਕੋਲ ਠੇਕਾ।
ਹਾਂ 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 ਭਾਈ, ਐਕਸੈਸਰੀ ਦੇ ਆ ਨਾ, ਤਾਂ ਜਿਹੜੀ ਵੀ ਐਕਸੈਸਰੀ ਚਾਹੀਦੀ ਹੁੰਦੀ ਹੈ, ਫਿਰ ਉਸ ਹਿਸਾਬ ਨਾਲ ਇਹ ਆਊਟਸੋਰਸ ਕਰ ਲੈਂਦੇ ਨੇ ਆਰਮੀ ਵਾਲੇ।
ਹੂੰ ਹੂੰ ਕੀ ਕਹਿੰਦੇ?
ਉਹ ਸਾਹਮਣੇ ਮਿਲ
ਸਾਹਮਣੇ
ਉਹ ਦੇਖ ਸਾਹਮਣੇ ਆਨੰਦ ਮੋੜ।
ਮੋਟਰ
ਹਾਂ, ਆ ਕੀ
ਚੱਲੂ ਚੱਲੂ, ਨਿਕਲੂ ਨਿਕਲੂ, ਐ ਕਰਕੇ ਐ ਕਰਦੇ ਨਿਕਲ ਜੂ।
ਥੋੜੀ ਜੀ।
ਤਾਂ ਆਪਣੀ ਵਾਲੀ ਟਾਇਰ ਨਹੀਂ ਨਿਕਲਦੀ, ਨਹੀਂ ਟਾਇਰ ਵਾਲਾ ਹੋਆ।
ਨਾ, ਨਿਕਲਦੀ ਨਹੀਂ, ਨਿਕਲਦੀ ਨਹੀਂ।
ਹਾਂ, ਔਖੀ ਹੋਊਗੀ।
ਆ ਇੱਧਰਲੀ ਥੋੜੀ ਜਿਹੀ ਨਾ ਬੈਕ ਕਰਕੇ ਐ ਕਰਾਣੀ ਪਊਗੀ।
ਹਾਂ, ਜਾਂ ਇਹ ਅੱਗੇ ਹੋ ਜਾਏ।
ਮਾੜੀ ਜੀ ਮਾੜੀ ਜੀ ਐ ਹੋ ਜਾਏ ਨਾ। ਇਹ ਕਿਹਦੀ ਐ ਇਹ?
ਆ ਬਈ
ਲੱਗੂ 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 ਲੱਗੂ।
ਲੱਗੂ ਆ, ਮਾੜੀ ਜਿਹੀ ਅੱਗੇ ਕਰਾ ਦੋ।
ਆ ਨਹੀਂ, ਆ ਨਹੀਂ, ਇਹ ਥੋੜੀ ਜਿਹੀ ਬੈਕ ਕਰਾ ਕੇ ਇੱਧਰ ਕਟਵਾ ਦੋ।
ਉਹ ਨਾ ਨਾ, ਆ ਮਾੜੀ ਜਿਹੀ ਅੱਗੇ ਹੋ ਜੇ, ਨਿਕਲ ਜੂ।
ਓ ਯਾਰ, ਤੂੰ ਐ ਕਰਨਾ, ਬੈਕ ਕਰ, ਬੈਕ ਕਰਕੇ ਤੁਰ ਕੇ ਜਾ ਕੇ ਪੁੱਛਿਆ ਫਟਾਫਟ।
ਓਏ ਉੱਥੇ ਹੀ ਲਵਾ ਵੀ ਲਵਾਂਗੇ ਨਾ।
ਉਹ ਪੁੱਛਣਾ ਹੈਗਾ ਕਿ ਨਾ? ਮੈਂ ਪੁੱਛਣ ਲੈ ਕਿੱਥੋਂ ਪੁੱਛਣਾ, ਬੋਲ।
ਉਹ ਸਾਹਮਣੇ ਆਨੰਦ ਮੋਟਰ।
ਆਨੰਦ।
ਆਨੰਦ ਮੋਟਰ।
ਹਾਂ,
ਐਨਰਜੀ
ਆ
ਬਾ ਨੰਗੀ ਨੰਗੀ ਬਾ ਨੰਗੀ ਹੋਊਗੀ।
ਆ ਦੇਖੀ ਆ ਟਾਇਰ ਜਾ।
ਓਕੇ,
ਆ ਮਿਲ ਜੂਗਾ ਜੀ ਕਵਰ।
ਬ్రో, ਕਾਲੀ ਗੱਡੀ, ਚਿੱਟਾ ਸ਼ੀਸ਼ਾ ਕਵਰ ਪੇਂਟ ਕਰਾਉਣਾ
ਫਿਰ ਕਿਸ ਪੇਂਟ ਕਰਾਉਣਾ ਪਊਗਾ,
ਫੇਰ ਕਰਾਵਾਂਗੇ।
ਪਊ। ਹਾਂ,
ਸੋਨੂੰ ਰੈਂਟਰ ਤੋਂ ਕਰਾ ਲਾਂਗੇ।
ਕੱਲ ਗਏ ਸੀ ਅਸੀਂ ਉਹਦੇ ਕੋਲ ਪਰਸੋਂ, ਪਤਾ ਨਹੀਂ ਕੀ ਕਰਨ ਗਏ ਸੀ, ਪਰ ਗੱਲਾਂ ਮਾਰੀ ਗਿਆ ਖੜ ਕੇ।
ਹਾਂ, ਤੂੰ ਐ ਨਹੀਂ ਨਿਕਲਦਾ ਇਹ, ਊਂ ਤਾਂ
ਹਾਂ, ਨਿਕਲਦਾ ਤਾਂ
ਓਏ ਪਹਿਲਾਂ ਵੀ ਆਈ
ਨਹੀਂ ਨਿਕਲਦਾ ਕਿਤੇ ਬਾਈ ਕੱਢ
ਨਹੀਂ ਚਾਹੇ
ਕੀ ਹੈ?
ਦੇਵੇ ਜ਼ੋਰ ਨਾਲ।
ਉਹਦਾ ਅੰਦਰੋਂ ਤਾਂ ਮੋਟਰ ਨੇ ਉਹੀ ਕੰਮ ਕਰਨਾ ਇੱਧਰ ਉੱਧਰ,
ਹਾਂ ਹਾਂ, ਆ ਜਾ, ਬਹਿ ਜਾ, ਆ
ਕੋਈ ਨਹੀਂ, ਇਹਦਾ ਸ਼ੀਸ਼ਾ ਹੀ ਨਵਾਂ ਪਵਾ।
ਬਾਹਰਲਾ ਕਵਰ ਹੀ ਆ ਉਹ ਤਾਂ ਇੱਕ ਉਹਦਾ।
ਜਾ, ਆ ਜਾ।
ਓਕੇ ਹੈ,
ਕਾਲੀ ਗੱਡੀ, ਚਿੱਟਾ ਸ਼ੀਸ਼ਾ।
ਉਹ ਵਧੀਆ ਲੱਗਦਾ।
ਬਲੈਕ ਸ਼ੀਸ਼ਾ, ਚਿੱਟਾ ਸ਼ੀਸ਼ਾ, ਕੰਬੋ ਹੈ bro, black and white combo, black and white combo ਚੱਲਦਾ ਇਹ।
ਇੱਕ ਚਿੱਟੀ ਰੱਖੀ, ਇੱਕ ਰੱਖੀ ਕਾਲੀ, ਇੱਕ ਗੁਮਨਾਮ, ਇੱਕ ਬਦਨਾਮ ਬਾਹਲੀ, ਗੋਲੀਆਂ ਚਲਾਉਂਦੇ ਰਹਿੰਦੀ ਨਿੱਤ ਹੀ ਤਿਆਰੀ।
ਦੱਸ ਕਿੱਥੇ ਚੱਲੀਏ?
ਟੋਨੀ ਕਿਚਨ
ਟੋਨੀ ਕਿਚਨ ਤੇ ਖੁੱਲ ਗਿਆ ਹੋਊਗਾ। ਵੱਜ ਗਏ ਚਾਰ ਤੇਤੀ ਹੋ ਗਏ।
ਖੁੱਲ ਦੇਖ ਲੈਨੇ ਆ।
ਪੁੱਛ ਲੈਂਦੇ ਆ, ਨੰਬਰ ਆਇਆ ਤੈਨੂੰ?
ਟੋਨੀ ਦਾ ਹੋਊਗਾ ਸ਼ਾਇਦ।
ਕਰਾਇਆ ਮੈਂ ਬਾਈ ਤੋਂ
ਗੂਗਲ ਤੋਂ ਕੱਢ ਲੈਣਾ, ਮੈਨੂੰ ਕਰਾ ਦੇ ਗੱਲ। ਇਹ ਸਹਿਜ ਵਾਸਤੇ ਤੇ ਮਾਲਵਿੰਦਰ ਵਾਸਤੇ ਟੋਨੀਸ ਕਿਚਨ ਦੀ ਸਿਟਿੰਗ ਕਰਤੀ ਅੰਦਰ। ਪਹਿਲਾਂ ਕਲਾਊਡ ਕਿਚਨ ਸੀਗਾ, ਹੁਣ ਸਿਟਿੰਗ ਕਰ।
ਪੌੜੀਆਂ ਦਾ ਰਸਤਾ ਹੈ ਕਿ ਉੱਪਰ ਜਾਣ ਨੂੰ?
ਐਲੈਕਸ ਦੇ ਉਹ ਨਹੀਂ, ਇਹਨਾਂ ਕਬੂਤਰਾਂ ਨੂੰ ਉਹ ਪਾਉਣੇ ਨੇ।
ਇਹ ਤਾਂ ਕਿਸ ਦੇ ਘਰ ਘੁਰ ਚ ਪਾਉਣੀ ਪਊ।
ਇਹ ਯਾਰ ਚੌਂਕ ਚੌਂਕ ਚ ਵੀ ਹੁੰਦੇ ਨੇ ਕਬੂਤਰ, होते हैं भाई।
ਅੱਛਾ ਆ ਵੀ
हाँ, कबूतर होंकते होते हैं चौक में भाई। पहले सिटिंग नहीं थी है ना, पहले क्लाउड किचन था ना। <laughs> अच्छा, ये है सिटिंग।
ਬ్రో, ਤੁਹਾਡੇ ਲਈ ਜੀਐਸਟੀ ਨੰਬਰ ਹੈਗਾ? ਜੀਐਸਟੀ ਨੰਬਰ ਹੈਗਾ?
जीएसटी
ਜ਼ੋਮੈਟੋ ਤੇ ਡਿਲੀਵਰੀ ਕਰਦੇ ਹੋ ਤੁਸੀਂ?
ਹੋ ਜਾਂਦਾ ਪਹਿਲਾਂ ਨਹੀਂ। ਏਸੀ ਚਲਾ ਦੋ।
ਆਪ ਚਲਾ
ਨਿਊ।
ਹੁਣ ਤਾਂ ਬੰਦ ਕਰ ਲਿਆ।
ਓਏ ਸੌਰੀ,
ਦੁਬਾਰੇ।
ਆ ਕੀ ਹੋਇਆ ਜੀ?
ਟੁੱਟਣ ਵੱਜੀ। ਆਹ, ਦਾਲ ਮੱਖਣੀ।
ਮੈਂ ਬੰਦੇ ਚੱਲ ਕੇ ਜਾਂਦੇ
ਓਏ ਹੋਏ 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 ਓਏ ਹੋਏ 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 ਹੋਏ,
शाम के चार बज रहे हैं और जल्दी रोटी आ जाएगी ना चिकन की।
ਹਾਏ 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 ਹਾਏ, ਭੁੱਖ ਹੀ ਬਹੁਤ ਲੱਗ ਰਹੀ ਹੈ।
ਭੈਣ ਦਾ ਚਮਚਾ ਲਿਆ।
ਉਹ ਆ ਗਏ ਭਾਜੀ ਬੋਨਲੈਸ ਚਿਕਨ। ਓਏ ਹੋਏ, ਦੋ ਕੋਕ, ਤਿੰਨ ਕੋਕ,
ਸਾਰੇ।
ਇੱਕ ਸਪਰਾਈਟ ਕੋਕ ਨਹੀਂ,
ਤਿੰਨ ਕੋ, ਦੋ ਕੋਕ, ਇੱਕ ਸਪਰਾਈਟ। ਬਸ ਰੋਟੀਆਂ ਦਾ ਆਰਡਰ ਬਾਅਦ ਚ ਦਵਾਂਗੇ।
ਉਹੀ ਜੀ ਖਾ ਲਓ।
ਉਹ ਗਾਇਜ਼, ਬਾਹਲੀਆਂ ਸਵਾਦ ਨੇ, ਮਤਲਬ ਬਹੁਤ ਸਵਾਦ ਨੇ। ਹਲੇ ਤਾਂ ਖੁਸ਼ਬੂ ਹੀ ਦੇਖੀ ਹੈ, ਸੁੰਘੀ ਹੈ, ਸੌਰੀ।
ਤੂੰ ਤਾਂ ਖਾਦਾ ਨਹੀਂ ਹੈਗਾ।
ਹਾਂ, ਮੈਂ ਇੱਕ ਵਾਰ ਖਾਇਆ ਰਾਤ ਨੂੰ, ਰਾਤ ਨੂੰ ਆਪਾਂ ਬਾਹਰ ਕੱਢ ਕੇ ਖਾਏ ਸੀ।
ਆਇਆ ਹਾਂ, ਜਦੋਂ ਉਹ ਆਇਆ ਸੀ।
ਹਾਂ, ਰਾਤ ਨੂੰ ਬਾਹਰ ਕੱਢ ਕੇ ਖਾਇਆ ਸੀ ਆਪਾਂ।
ਆ
ਓਏ ਹੋਏ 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 ਹੋਏ, ਇੱਕ ਚੁਸਕੀ ਦਿਖਾ ਦੇ, ਉਹ ਕਰਦੇ
ਉਹ ਯਾਰ ਕਿਹੜਾ ਨਾਨ ਆ, ਕਿਹੜਾ ਉਹ
ਹਾਂ, ਨਾ ਨਾ ਰੋਟੀ
ਉਹ ਨਾਨ ਨੇ। ਓਕੇ ਗਾਇਜ਼, ਖਾ ਕੇ ਮਿਲਦੇ ਆ। ਇਹਦੀ ਵੀ ਬਾਈਟ ਦੇਖ ਲਈਏ।
ਪਿੰਪਲੀ ਪੌਂਪਲੀ
ਮੈਨੂੰ ਵੀ ਭੁੱਖ ਲੱਗ ਰਹੀ ਹੈ। ਓਕੇ ਬਾਈ, ਖਾ ਕੇ ਮਿਲਦੇ।
ਯਾਰ ਇਹਨੂੰ ਬੈਠਣ ਦੇ।
ਇੱਕੋ ਰੋਡ ਤੇ ਜਾਣਾ ਸਿੱਧਾ ਆਪਣੇ ਕੋਚੜੀ ਰੋਡ ਤੇ।
ਮਜ਼ਾ ਆ ਗਿਆ ਖਾ ਕੇ, ਮਜ਼ਾ ਆ ਗਿਆ।
ਆ ਨਾਲ ਗੜ ਕੇ ਪਈਆਂ ਨਾ, ਉੱਥੇ ਪਵਾ ਖਾ ਕੇ ਆਏ ਆ।
ਆ ਉਰੀ ਬਸ ਨੇੜੇ ਹੀ।
ਆ ਜਾਵਾਂਗੇ,
ਟੋਨੀਸ ਕਿਚਨ ਨੇ ਖਾ ਕੇ ਮਜ਼ਾ ਆ ਗਿਆ। ਇਹ
ਕੀ ਪਵਾਈਏ?
ਆ ਪਵਾਵਾਂਗੇ ਨਾ, ਫੇਰ ਕਿਤੇ ਕੁਝ ਕਰਾਂਗੇ।
ਹੈ ਕਿਹੜੀ ਜਗ੍ਹਾ sidhu? ਇਹ ਹੈ ਕਿਹੜੀ ਜਗ੍ਹਾ?
ਇਹ ਬ్రో ਵਾਈਪੀਐਸ ਹੈ ਇਹ ਸਾ ਬਾਈ ਨੰਬਰ ਮੋਕਾ ਵਾਲਾ।
ਬਾਈ ਨਹੀਂ ਨੰਬਰ ਆ।
ਬਾਈ ਨੰਬਰ। ਜੇ ਕਿਸੇ ਨੇ ਵੀ ਟੋਨੀਸ ਕਿਚਨ ਦੇ ਸਵਾਦ।
ਖਾਣਾ ਪੂਰਾ ਟੇਸਟੀ, ਨਾਲੇ ਸਸਤਾ, ਅਫੋਰਡੇਬਲ ਐਂਡ ਕੁਆਲਿਟੀ।
ਨਾ ਸਸਤਾ। ਸਾਡੇ ਤਿੰਨ ਜਣਿਆਂ ਦੇ ਬਿੱਲ ਆਇਆ ਤਿੰਨ ਨਾਨ, ਦੋ ਰੋਟੀਆਂ,
ਹਾਂ,
ਬ్రో ਦੇਖੋ ਦੇਖੋ ਦੇਖੋ, ਨਹੀਂ ਨਹੀਂ ਦੇਖੋ ਬ్రో, ਸਸਤਾ ਦੇਖੋ ਉਹ ਹੁੰਦਾ ਵੀ ਜਿਹੜਾ ਵੀ ਸ਼ਾਮ ਲਾਲ ਦੇ ਪਕੌੜੇ ਵੀ ਜਿਹੜੇ ਵੀ ਤੇਲ ਪ- ਸੱਤ ਵਾਰ ਵਰਤਿਆ ਹੋਇਆ, ਉਹ ਸਸਤਾ ਹੁੰਦਾ।
ਬਟ ਰੋਟੀਆਂ
ਇਹ ਸਸਤਾ ਨਹੀਂ ਹੈਗਾ, ਇਹ ਮਹਿੰਗਾ ਫੂਡ ਆ। ਇਹਦਾ ਪ੍ਰਾਈਸ ਤੁਹਾਨੂੰ ਜਮੀ ਵੀ ਬਜਟਡ ਚੀਜ਼ ਆ ਇਹ।
ਠੀਕ ਲੱਗੂਗਾ। ਹੋਰ
ਹਾਂ ਹਾਂ
ਮਤਲਬ ਤੇ
ਹੋਰਾਂ ਨਾਲ ਕੰਪੈਰੀਜ਼ਨ ਦੇਖੀਏ।
ਕੰਪੈਰੀਜ਼ਨ ਦੇਖੀਏ ਜੇ।
ਸਵਾਦ ਤੇ ਹੈਲਦੀ, ਮਤਲਬ ਸਾਫ ਸੁਥਰਾ ਹੋਊਗਾ
ਹਾਂ, ਹੁਣ ਤਾਂ
ਸਾਫ ਸੁਥਰਾ, ਸਾਫ ਸੁਥਰਾ।
ਜਿਹੜੀ ਗੱਲ ਆ।
ਸੀਟਿੰਗ ਵੀ ਹੋ ਗਈ, ਤਾਂ
ਹਾਂ,
ਹਾਂ ਹੁਣ
ਇੱਕ ਪਲੱਸ ਪੁਆਇੰਟ ਹੋਰ ਹੋ ਗਿਆ।
ਵੀ ਪਹਿਲਾਂ ਬਾਹਰ ਸਿਟਿੰਗ ਹੁੰਦੀ
ਤੇ ਮੈਂ ਤੁਹਾਨੂੰ
ਹੁਣ ਐਲੈਕਸ ਦੇ ਇਹਨੂੰ ਕੀ ਕਹਿੰਦੇ? ਸਤਨਾਜਾ,
ਇਹ ਸਤਨਾਜਾ ਨਹੀਂ ਹੈ, ਇਹ ਬਾਜਰਾ ਹੈ।
ਇਹਨੂੰ ਹੀ ਇਹਦਾ। ਹਾਂ,
ਬਾਜਰਾ,
ਬਾਜਰਾ ਪਲੱਸ ਉਹ ਹੈ ਆਪਣਾ ਕੀ ਕਹਿੰਦੇ ਨੇ ਇਹਨੂੰ, ਸ਼ੱਕਰ।
ਸ਼ੱਕਰ
ਸ਼ੱਕਰ। ਇਹ ਕਬੂਤਰਾਂ ਨੂੰ ਪਾਉਣੀ ਹੈਗੀ।
ਕਿਉਂ ਆਪਣੇ ਵੀ ਜੋ ਪਈ ਨੇ
ਇੱਥੇ ਹੀ ਪਾ ਦੇ ਓਏ, ਇੱਥੇ ਖੰਡਾ ਕੇ ਪਾ ਦੇ, ਖੰਡਾ ਕੇ।
ਜਿੱਥੇ ਖੜਾ।
ਹਾਂ ਹਾਂ, ਇੱਥੇ ਹੀ ਆਉਣਗੇ।
ਓਏ ਉਰੀ ਪਾ ਦੇ ਉਰੇ।
ਇੱਥੇ karanaujla ਆਇਆ ਸੀ ਕੁਲਚੇ ਖਾਣ।
ਆਹ ਸੀ ਆਪਣਾ karanaujla.
ਆ ਸੀ ਆਪਣਾ karanaujla.
ਨਾ ਸੇਵ ਹੈ ਤਾਂ ਪਾ ਦੇ।
ਤੈਨੂੰ ਕਿਹਾ ਤਾਂ ਵੀ ਉਰੇ ਆਰਾਮ ਨਾਲ ਛੱਡ ਦੇ।
ਪਰ ਇੱਥੇ ਹੀ ਪਾ ਦਿਆ ਕਰ, ਇੱਥੇ ਹੀ ਆਉਂਦੇ ਹੁੰਦੇ ਨੇਗੇ।
ਸ਼ੁਕਰੀਆ ਜੀ। ਲੈ ਚਲੋ, ਐਸਾ ਸਫਲ ਨਾਲ ਚੱਲੇ ਤਾਂ ਪੁੱਛੀਏ।
ਕੇ ਧੋਖੇ ਡਰ ਲੱਗਤਾ ਹੈ ਇਸ਼ਕ ਕਰਨੇ ਮੇਂ ਜੀ,
है जी, थोड़ा कच्चा है जी, हाँ, दिल तो बच्चा है जी।
ਕੀ ਹੋ ਰਿਹਾ, ਕੀ ਹੋ ਰਿਹਾ, ਕੀ ਹੋ ਰਿਹਾ? ਸੁਪਰ ਪਾਵਰ ਆ ਰਹੀ ਹੈ, ਸੁਪਰ ਪਾਵਰ।
ਓਏ ਓਏ ਟੋਲ ਆ ਗਿਆ ਮਾੜਾ ਉਹੀ ਸਿੱਧਾ।
ਤੂੰ ਯਾਰ ਇੱਕ ਓਏ, ਇੱਥੇ ਆ ਕੇ ਗੋਰੇ ਨਹੀਂ ਲੱਗਣ ਲੱਗ ਗਏ ਆਪਾਂ ਵੀ ਪੂਰੇ।
ਹਾਂ,
ਉਹ ਯਾਰ ਮੈਂ ਹੋਰ ਹੀ ਅੱਜ ਅਲੱਗ ਨਹੀਂ ਲੱਗ ਰਿਹਾ,
ਦਿਖਾਓ ਜੀ। ਹਾਂ, ਨਹੀਂ ਸਹੀ ਸਿਰਾ ਲੱਗ ਰਹੇ ਆ ਬ్రో,
ਮੈਂ ਮੈਂ ਲੱਗ ਰਿਹਾ ਇਹਨਾਂ ਮਤਲਬ ਮੈਨੂੰ ਐ ਲੱਗ ਰਿਹਾ ਮੈਂ ਡਿਫਰੈਂਟ ਲੱਗ ਰਿਹਾ। ਆ ਨਿਕਾਲ ਲੈ ਭਾਈ, ਦਿੱਕਤ ਹੈ ਤੇਰੇ ਕੋ ਕੋਈ ਦਿੱਕਤ ਪਰੇਸ਼ਾਨੀ ਹੈ ਭਾਈ?
ਸਿਰਾ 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 ਲੱਗ ਰਹੇ ਨੇ।
ਸਰਦਾਰ ਤਾਂ ਗੁੱਜਰ ਗਏ ਹਮ ਗੁੱਜਰ, ਕੋਈ ਦਿੱਕਤ ਹੋ ਰਹੀ ਹੈ ਭਾਈ?
ਆਹ ਦੇਖ ਲਓ, ਵਰਨਾ ਹੈ, ਵਰਨਾ ਦਾ ਬ੍ਰਾਂਡ ਐਂਬੈਸਡਰ
ਮਰਨਾ ਹੈ ਵਰਨਾ ਤਾਂ ਬ੍ਰਾਂਡ ਮੈਨੇਜਰ sidhu ਹੈ ਕਿਉਂ?
ਸਿਧਾਰਥ ਸਿੰਘ sidhu, ਵਰਨਾ ਦਾ ਐਂਬੈਸਡਰ।
ਹਾਂ,
ਲੈ ਸੱਚੀ ਗੱਲ ਹੈ,
ਉਹ ਵੀ ਭਲਾ। ਫਿਰ ਇਹਨੇ ਇਨਫਲੂਐਂਸ ਕਰਕੇ ਆਪਣੇ ਛੋਟੇ ਭਾਈ ਨੂੰ ਵੀ ਹਿੰਡਾਈ ਦਵਾਈ ਵੀ ਨਹੀਂ ਆਪਾਂ ਹਿੰਡਾਏ ਦੇ ਉਹ ਆ ਹੋਲਸੇਲਰ।
ਖੁੱਲ੍ਹਾ ਹੀ ਹੈ ਜੀ।
ਐਲੈਕਸ ਦੇ ਘਰੇ ਆਏ ਤੇ ਉਹਨਾਂ ਦੇ ਘਰੇ ਲੌਕ ਲੱਗਿਆ ਹੋਇਆ। ਹੁਣ ਸ਼ਾਇਦ sidhu ਵੀ ਚਲ ਗਿਆ, ਨਹੀਂ ਉਹ ਨਹੀਂ ਬੁਲਾ ਲੈਂਦੇ। ਹੁਣ ਅਸੀਂ ਹਾਊਸ ਅਰੈਸਟ ਹੋ ਗਏ ਥੋੜੇ ਟਾਈਮ ਲਈ।
ਯਾਰ ਗਰਮੀ ਗਰਮੀ ਵੀ ਲੱਗ ਰਹੀ ਹੈ, ਕੀ ਕਰੀਏ,
ਹਾਂ, ਮੇਨ ਪ੍ਰੋਬਲਮ ਗਰਮੀ ਦੀ ਲੱਗ ਰਹੀ ਹੈ ਕਿਉਂਕਿ ਹਿਊਮਿਡਿਟੀ ਬਹੁਤ ਹੈ।
ਸਮਝ ਹੀ ਨਹੀਂ ਆ ਰਿਹਾ ਕੀ ਕਰਿਆ ਜਾਵੇ।
ਕੁਝ ਕਰ ਨਹੀਂ ਸਕਦੇ ਬਰੋ, ਇੱਥੇ ਹੀ ਵੇਟ ਕਰਨੀ ਪੈਣੀ ਹੈ। ਤੇ ਘਰ ਦੇ ਫੋਨ ਵੀ ਨਹੀਂ ਚੱਕ ਰਹੇ, ਮਤਲਬ ਸ਼ਾਇਦ ਫੋਨ ਅੰਦਰ ਹੀ ਪਿਆ ਹੋਵੇ।
ਹਾਂ ਹਾਂ, ਅੰਦਰ ਹੀ ਪਿਆ।
ਬਾਹਰ ਵੀ ਕਿਤੇ ਦੇਖ ਆਏ ਪਰ ਨੋ ਸਾਈਨ। ਮਤਲਬ ਅੰਕਲ ਤਾਂ ਕਿਤੇ ਦੂਰ ਗਏ ਹੋਏ ਨੇ।
ਅੰਕਲ ਤਾਂ ਹੈ ਹੀ ਨਹੀਂ, ਅੰਕਲ ਤਾਂ ਗਏ ਹੋਏ ਨੇ।
ਅੱਛਾ, ਉਹ ਤਾਂ ਗਏ ਹੋਏ ਨੇ।
ਮੰਮਾ ਗੇੜਾ ਆਉਣ ਗਏ ਹੋਣਗੇ ਜਾਂ
ਐਲੈਕਸ ਦਾ ਪੁਰਾਣਾ ਕੰਪਿਊਟਰ ਚਲਾ ਰਹੇ ਆ। ਪਹਿਲਾਂ ਤਾਂ ਆਂਟੀ ਨੇ ਸੈਂਡਵਿਚ ਬਣਾਤੇ, ਆਂਟੀ ਟੈਂਕ ਅੱਛਾ, ਇਹ ਸਿਕੰਦਰਜੀਤ Sikandar ਨੇ ਬਣਾਏ ਗਏ, ਸਿਕੰਦਰਜੀਤ ਸਿਕੰਦਰ ਦੇ ਬਣਾਏ ਹੋਏ ਸੈਂਡਵਿਚਸ, ਉਹ ਵੀ ਨਾਲ ਕਟਰ ਵੀ ਪੂਰਾ ਟੋਨੀਸ ਕਿਚਨ।
ਮੈਂ ਬਣਾਏ ਨੇ। I am owner. ਗਾਣਾ ਨਾਮ ਜੀ। ਹਾਂਜੀ।
ਤੇ ਹੁਣ ਇਹਦੇ ਇਹ ਚੋਂ ਹੈਗਾ ਉਹਦਾ ਡਾਟਾ ਪੂਰਾ।
ਵਾਈਫਾਈ ਦਾ ਇਹਦਾ ਗੱਲ ਪਤਾ ਕੀ ਹੈ?
ਹੂੰ ਵਾਈਫਾਈ ਦਾ ਪਾਸਵਰਡ ਨਹੀਂ ਦੇ ਰਿਹਾ।
ਹਾਂ ਵੀ ਮੈਂ- ਮੈਨੂੰ ਹੁਣ ਪਹਿਲਾਂ ਆਪਦਾ ਫੋਨ ਖੋਲ ਕੇ ਜੋ ਉਹ 'ਚ ਕੱਢਣਾ ਪਊਗਾ ਵੀ ਮੇਰੇ ਫੋਨ ਦਾ ਕੀ ਪਾਸਵਰਡ ਹੈ।
ਅੱਛਾ, ਆਈਪੈਡ 'ਤੇ ਨਹੀਂ ਪਾਇਆ, ਐ ਨਹੀਂ ਪਤਾ ਲੱਗਣਾ।
ਹਾਂ, ਆਈ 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 ਆਈ
ਟੋਪੀ ਨਹੀਂ ਦੇਣਾ, ਮੋਬਾਈਲ ਡਾਟਾ ਚਲਾਣਾ।
ਇਹ ਤੋਂ ਉਹ ਮੇਰੇ
ਮੰਮਾ ਨੇ ਮਨਾ ਕਰਿਆ ਵੀ ਦੇਣਾ ਨਹੀਂ ਬਾਹਰ।
ਨਾ ਕੁਛ
ਪਹਿਲਾਂ ਛੋਟੇ ਹੁੰਦੇ ਵੀ ਸਾਡੇ ਇੱਕ ਰਿਸ਼ਤੇਦਾਰ ਨੇ, ਉਹ ਵਾਈਫਾਈ ਦਾ ਪਾਸਵਰਡ ਨਹੀਂ ਦਿੰਦੇ ਵੀ ਸਾਡਾ ਬਿੱਲ ਆਊਗਾ। ਨਾਲੇ ਕੀ ਯਾਰ, ਉਹ ਤਾਂ ਜੇ ਜਿੰਨਾ ਮਰਜ਼ੀ ਚਲਾਓ ਉਨਾ ਹੀ ਬਿੱਲ ਆਊਗਾ।
ਅਨਪੜ੍ਹ ਦਾ ਪਤਾ ਨਹੀਂ ਹੁੰਦਾ।
ਪਤਾ ਜਿੰਨਾ ਮਰਜ਼ੀ ਚਾਹੇ ਜਮੀ ਨਾ ਚਲਾਓ, ਫੇਰ ਵੀ ਚਾਰ ਸੌ ਸੱਤਰ ਹੀ ਆਉਣਗੇ।
ਉਹ ਯਾਰ, ਇਹੋ ਜਿਹੇ ਲੋਕ ਤਾਂ ਤੁਹਾਨੂੰ ਪਤਾ, ਇਹੋ ਜਿਹੇ ਲੋਕ ਤਾਂ ਪ੍ਰੋਪਰ ਯੂਸੇਜ ਵੀ ਨਹੀਂ ਕਰਦੇ, ਇਹ ਤਾਂ ਖਤਮ ਵੀ ਨਹੀਂ ਹੁੰਦੀ।
ਉੱਠ ਜਾਓ। ਹਾਂ ਹਾਂ ਬ్రో, ਪਤਾ ਕੀ ਕਰਦਾ ਸੀ?
ਹਾਂ,
ਜਿਵੇਂ ਜੇ ਕਦੋਂ ਮੈਸੇਜ ਦੇਖਣਾ ਉਦੋਂ ਮੋ- ਉਹ ਵਾਈਫਾਈ ਔਨ ਕਰਦਾ ਸੀਗਾ।
ਅੱਛਾ, ਕਈ ਬੰਦੇ ਮੈਂ ਦੇਖਿਆ ਨੈਟ ਬੰਦ ਕਰ ਲੈਂਦੇ ਨੇ।
ਜਿਵੇਂ ਹੁਣ ਆਈ ਪਿਆ ਵਾਈਫਾਈ ਆਫ ਵੀ, ਹਾਂ, ਨੈਟ ਬੰਦ ਕਰ ਲੈਂਦਾ ਸੀ। ਕੀ ਹੈ ਇਹ? ਉਹਨਾਂ ਨੂੰ ਕਿਉਂ ਐਜੂਕੇਸ਼ਨ ਨਹੀਂ ਮਿਲ ਰਹੀ?
ਇੱਕ ਦੋ ਤਿੰਨ ਚਾਰ ਚਾਰ ਤਿੰਨ ਦੋ ਇੱਕ।
ਇੱਕ ਦੋ ਤਿੰਨ ਚਾਰ ਚਾਰ ਤਿੰਨ ਦੋ ਇੱਕ।
ਯਾਮਾ ਜੀ।
ਜ਼ੋਰ ਲਾ ਕੇ, ਜ਼ੋਰ ਲਾ ਕੇ, ਬਸ ਪੇਟ ਪੂਜਾ ਕਰ ਲਈਏ। ਆਪਾਂ ਸਵੇਰ ਦੇ ਬਾਰਾਂ ਵਜੇ ਦੇ ਨਿਕਲੇ ਹੋਏ ਆ। ਵੈਸੇ ਤਾਂ ਕੱਲ ਦੇ ਨਿਕਲੇ ਹੋਏ ਆ ਜੇ ਦੇਖਿਆ ਜਾਵੇ ਟੈਕਨੀਕਲੀ।
ਹਾਂ ਹਾਂ, ਆਪਾਂ ਰਾਤ ਰਹੇ ਸੀ ਆਪਾਂ ਸੱਚ
ਯੈਸ, ਜੇ ਟੈਕਨੀਕਲੀ ਦੇਖਿਆ ਜਾਵੇ ਆਪਾਂ ਕੱਲ ਦੇ ਨਿਕਲੇ ਹੋਏ ਆ।
ਨਿਕਲੀ ਹੋਏ ਆਪਾਂ ਟੈਕਨੀਕਲੀ
ਘਰੇ ਤਾਂ ਸਿਰਫ ਦਸ ਪੰਦਰਾਂ ਮਿੰਟ ਗਏ ਸੀ।
ਹੋਰ। ਵਾਹਿਗੁਰੂ, ਆਪਾਂ sidhu ਦੇ ਘਰ ਤੇ ਪਲੈਨਿੰਗ ਹੋ ਗਈ ਸੀ ਵੀ ਜਾਣਾ ਹੈ, ਫਿਰ ਤਾਂ ਘਰੇ ਗਏ ਨਹੀਂ, ਫਿਰ ਤਾਂ ਕੱਲ ਦੇ ਨਿਕਲੇ ਹੋਏ ਆਪਾਂ ਤਾਂ, ਕਿਉਂਕਿ ਮੈਨੂੰ ਲੱਗ ਮੈਨੂੰ ਹੁਣ ਫੀਲ ਹੋ ਰਿਹਾ ਸੀ ਆਪਾਂ ਬਹੁਤ ਟਾਈਮ ਦੇ ਨਿਕਲੇ ਹੋਏ ਆ।
ਹਾਂ, ਉਹ ਤਾਂ ਕੱਲ ਹੀ ਸਵੇਰ ਹੀ, ਅੱਜ ਸਵੇਰ ਹੀ ਹੋ ਗਏ ਸੀ ਤੇ ਮਤਲਬ ਬਹੁਤ ਚੌਵੀ ਘੰਟੇ ਹੋ ਗਏ, ਚੌਵੀ ਆਵਰਸ ਬ్రో।
ਹਾਂ,
ਹੁਣ ਵੱਜ ਗਏ ਅੱਠ।
ਹੁਣ ਮੈਂ ਸੌਣ ਜਾ ਰਿਹਾ ਘਰੇ।
ਸਹੀ ਗੱਲ ਹੈ, ਹੁਣ ਤਾਂ ਮੈਂ ਸੋ ਜਾਊਂਗਾ। ਮਤਲਬ ਬਸ ਬੈੱਡ ਤੇ ਉਹ ਸੋਣਾ ਹੀ ਹੋਇਆ, ਲੇਟਣਾ ਬਸ ਸੋਣਾ ਹੀ ਹੋਇਆ ਵੀ ਬਸ।
ਹਾਂ, ਲੇਟਣਾ ਬਸ ਵੀ ਨੋ ਮੋਰ ਵਰਕ।
ਹਾਂ, ਨੋ ਮੋਰ ਵਰਕ ਆਊਟਸਾਈਡ ਦੁਨੀਆ ਦਾ ਕੋਈ ਨਹੀਂ।
ਹਾਂ।
Yeah. जो जानते नहीं उनको भी लगूं फेमिलियर, बना मैं शक से नहीं बेशक करूंगा क्लियर।